ਸਰਸਕਲ ਕਲਿਆਣ ਟੀਵੀ ਪੰਜਾਬ ਦੇਖ ਰ ਤੁਸੀਂ ਤੇ ਬਟਾਲਾ ਦੇ ਨੇੜੇਲੇ ਸਰਕਾਰੀ ਸਕੂਲ ਜੋਹਲ ਨੰਗਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਧਰਨਾ ਲਗਾ ਦਿੱਤਾ ਪਿੰਡ ਵਾਸੀਆਂ ਨੇ ਸਕੂਲ ਦੇ ਗੇਟ ਸਾਹਮਣੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਇਹ ਉਹਨਾਂ ਦਾ ਕਹਿਣਾ ਸੀ ਕਿ ਪ੍ਰਿੰਸੀਪਲ ਨੇ ਘੱਟ ਆਮਦਨ ਦਾ ਸਰਟੀਫਿਕੇਟ ਨਕਲੀ ਬਣਾ ਕੇ ਆਪਣੀ ਬੇਟੀ ਦਾ ਵਜ਼ੀਫਾ ਲਿਆ ਤੇ ਹੋਰ ਵੀ ਗ੍ਰਾਂਟਾ ਦੇ ਵਿੱਚ ਕਈ ਕਪਲੇ ਕੀਤੇ ਨੇ ਨਾਲ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦ ਤੱਕ ਇਸ ਪ੍ਰਿੰਸੀਪਲ ਦੀ ਬਦਲੀ ਨਹੀਂ ਹੋ ਜਾਂਦੀ ਕਿਉਂਕਿ ਇਸ ਨੇ ਕਈ ਬੱਚਿਆਂ ਦਾ ਹੱਕ ਖਾਦਾ ਹੈ ਤੇ ਆਪਣੀ ਬੇਟੀ ਨੂੰ ਨਜਾਇਜ਼ ਵਜ਼ੀਫਾ ਵੀ ਦਵਾਇਆ ਹੈ ਦੂਜੇ ਪਾਸੇ ਸਕੂਲ ਦੀ ਪ੍ਰਿੰਸੀਪਲ ਕਿਰਨ ਬਾਲਾ ਦਾ ਕਹਿਣਾ ਕਿ ਮੇਰੀ ਗਲਤੀ ਹੈ ਤੇ ਮੇਰੇ ਇੱਕ ਗਲਤੀ ਦੇ ਨਾਲ ਘੱਟ ਆਮਦਨ ਦਾ ਸਰਟੀਫਿਕੇਟ ਬਣ ਗਿਆ ਸੀ ਤੇ ਮੈਂ ਆਪਣੀ ਬੇਟੀ ਦਾ ਵਜ਼ੀਫਾ ਇੱਕ ਸਾਲ ਲਿਆ ਤੇ ਦੂਸਰੇ ਸਾਲ ਮੈਂ ਵਜ਼ੀਫਾ ਨਹੀਂ ਲਿਆ ਨਾਲੇ ਮੈਂ ਆਪਣੇ ਖਾਤੇ ਨੂੰ ਬੰਦ ਕਰਵਾ ਦਿੱਤਾ ਹੈ ਜਿਹੜੇ ਲੋਕ ਮੇਰੇ ਖਿਲਾਫ ਉਹਨਾਂ ਦਾ ਕਿਹੜਾ ਕੀ ਪ੍ਰਦੂਸ਼ਣ ਕਰ ਰਹੇ ਨੇ ਮੈਂ ਉਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਹੋਈ ਹੈ ਉਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕੀਤਾ ਹੈ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿੰਦਰ ਸਿੰਘ ਨਾ ਆਇਆ ਜੀ ਮਰਾ ਅਜਾ ਕਿਉਂ ਸਕੂਲ ਦੇ ਬਾਹਰ ਕੀ ਬੈਠੇ ਕੀ ਕਾਰਨ ਅਹੀਂ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਆਪਣੇ ਗਿਆ ਮੁਖ ਜ਼ਾਬਕਾ ਇਹਨੇ ਆਪਣੀ ਗਲਤੀ ਨਾਲ ਆਂਦੀ ਆ ਮੇਰੇ ਕੋਲ ਚਿਫਾ ਲੈ ਗਿਆ ਬੇਟੀ ਆਪਣੀ ਦਾ ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ ਨਾ ਵੀ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਨੇ ਅਪਲਾਈ ਕੀਤਾ ਵਾ ਤੇ ਸਾਡੇ ਜੀ 6 ਮੁੱਤਾਂ ਪਿੰਡ ਚ ਹੋਈਆਂ ਨੇ ਇਨਫੈਕਸ਼ਨ ਨਾਲ ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਨਲਕਿਆਂ ਦਾ ਪਾਣੀ ਆ ਚੈੱਕ ਕਰਦਾ ਪਾਣੀ ਉਹ ਨਹੀਂ ਪੀਣਾ ਅੱਜ ਧਰਨੇ ਦੀ ਗੱਲ ਕਰੋ ਸਕੂਲ ਦੇ ਬਾਹਰ ਜਿਹੜਾ ਧਰਨਾ ਰਿਹਾ ਗੱਲ ਉਹਦੀ ਕਰਦੇ ਆਂ ਹਾਂਜੀ ਇਨਫੈਕਸ਼ਨ ਦੀ ਗੱਲ ਬਾਤ ਚ ਲੱਗ ਰਹੀ ਹੈ ਤੇ ਕੀ ਕਾਰਨ ਆਂ ਔਰ ਉਹ ਵੀ ਖਰਾਬ ਹੈ ਇੱਥੇ ਜੀ ਕੀਤਾ ਇਹਨੇ ਨਹੀਂ ਠੀਕ ਕਰਵਾਇਆ ਅਸੀਂ ਤੁਹਾਨੂੰ ਖਾ ਸਕਦੇ ਆਂ ਜੀ ਔਰ ਸਕੂਲ ਦੇ ਬਾਅਦ ਜਿਹੜੇ ਅੱਜ ਬੈਠੇ ਆ ਸਕੂਲ ਦੇ ਬਾਹਰ ਧਰਨਾ ਮੇਨ ਗੱਲ ਹੈ ਜਿਸ ਦੀ ਨਹੀਂ ਜੀ ਸਕੂਲ ਦੇ ਵਿੱਚ ਜਿਹੜਾ ਗਰੰਟ ਆਈਆਂ ਨੇ ਉਹ ਸਾਹਿਬ ਨੇ ਖੁਰਦੂਬਦ ਕੀਤੀਆਂ ਜੇ ਇਹਨੂੰ ਪੁੱਛਿਆ ਭੀ ਹਸਾ ਪੁੱਛਿਆ ਵਾ ਤੇ ਅਗਵਾਂ ਦੀ ਤੁਸੀਂ ਕੌਣ ਸਾਹਿਬ ਲੈਵੜੇ ਤੁਸੀਂ ਕੌਣ ਜੀ ਅਸੀਂ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਐਸਐਸਪੀ ਦਫਤਰ ਡੀਓ ਦਫਤਰ 6 ਮਹੀਨੇ ਹੋ ਗਏ ਕੋਈ ਇੰਦਾਂ ਦੀ ਕਾਰਵਾਈ ਨਹੀਂ ਕੀਤੀ ਜੇ ਨਾ ਨਾ ਕਾਰਵਾਈ ਕੀਤੀ ਤੁਹਾਡਾ ਧਰਨਾ ਇਦਾਂ ਹੀ ਭੁਖੜਤਾਲ ਜਾਈ ਜਾਵਾਂਗੇ ਤੁਹਾਡੀਆਂ ਸ਼ਿਕਾਇਤਾਂ ਸਹੀ ਨੇ ਕਿਉਂਕਿ ਕਾਰਵਾਈ ਨਹੀਂ ਹੋਈ ਸਾਡੇ ਕੋਲ ਵਿੱਦ ਪ੍ਰੂਫ ਹੈ ਜੀ ਫਿਰ ਕਾਰਵਾਈ ਕਿਉਂ ਨਹੀਂ ਹੋਈ ਕਿੱਥੇ ਸਮਝੇ ਕਮੀ ਕੀਤੀ ਇਹ ਪ੍ਰਸ਼ਾਸਨ ਦੀ ਕਮੀ ਹੈ ਜੀ ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ ਇਨੂੰ ਜੇ ਨਾ ਡਿਸਮਿਸ ਕੀਤਾ ਨਾ ਕਾਰਵਾਈ ਕੀਤੀ ਤੁਹਾਡਾ ਧਰਨਾ ਇਦਾਂ ਰਹੂਗਾ ਜੀ ਕਿੰਨੇ ਸਮੇਂ ਤੱਕ ਧਰਨਾ ਲਗਾ ਰਹੇ ਹੋ ਇਹ ਜਿੰਨੇ ਦਿਨ ਇਹਨੂੰ ਡਿਸਮਿਸ ਨਹੀਂ ਕਰਦੇ ਪੱਕੇ ਤੌਰ ਤੇ ਪੱਕੇ ਤੌਰ ਤੇ ਪਰਮਾਨント ਧਰਨਾ ਜੀ ਆਜੇ ਮੈਨੇ ਨਾ ਪ੍ਰਵੀਨ ਅਸਲ ਪ੍ਰਵੀਨ ਜੀ ਅੱਜ ਸਕੂਲ ਦੇ ਬਾਹਰ ਬੈਠੇ ਹੋ ਕੀ ਕਾਰਨ ਨਾਲ ਚੇਅਰਮੈਨ ਉਹਦੇ ਸਕੂਲ ਦੇ ਇੰਟਰਸਟ ਸਰ ਮੇਰੀ ਇਹੋ ਹੀ ਮੰਗ ਵਾ ਕਿ ਇਹ ਜਿਹੜੇ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਕਪਲੇ ਕੀਤੇ ਆ ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸ ਦੇਣ ਦੂਜੀ ਗੱਲ ਆ ਇਹਨਾਂ ਨੇ ਮੇਰੇ ਦੋ ਤਿੰਨ ਵਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕਾਨੂੰਨੀ ਤੌਰ ਤੇ ਵੇਖਣਾ ਮਾਵੇ ਤੇਰੇ ਤੇ ਮਤਲਬ ਕਿ ਉਹ ਜਿਹੜੇ ਹੁੰਦੇ ਆ ਵੀ ਸੰਮਣ ਆਏ ਆ ਤੇ ਸੰਮਣਾਂ ਦੀ ਮੈਨੂੰ ਬੜੀ ਤਮਕੀ ਦੇਂਦੇ ਆ ਮੈਨੂੰ ਬੜੇ ਮਾੜੇ ਸ਼ਬਦ ਬੋਲੇ ਇੱਕ ਦਿਨ ਮੈਨੂੰ ਇੱਥੇ ਦਫ਼ਤਰ 'ਚ ਸਾਧ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਵੀ ਤੂੰ ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਸਕੂਲ 'ਚੋਂ ਚੱਲ ਜਾ ਮੈਂ ਕਿਹਾ ਮੈਂ ਨਹੀਂ ਸਕੂਲ 'ਚ ਜਾਣਾ ਸਕੂਲ ਮੇਰੇ ਪਿੰਡ ਦਾ ਵਾ ਮੈਂ 13 ਸਾਲ ਹੋ ਗਏ ਇੱਥੇ ਡਿਊਟੀ ਕਰ ਰ ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬਸ਼ਰਮਵਾ ਅਜਾ ਤੁਸੀਂ ਕਿਤੇ ਆਪਣੀ ਕਿੜਤੇ ਨਹੀਂ ਕੱਢਣ ਦੇ ਅੱਜ ਸਕੂਲ ਦੇ ਬਾਹਰ ਬਹਿ ਕੇ ਨਹੀਂ ਨਹੀਂ ਮੈਨੂੰ ਕੋਈ ਨਹੀਂ ਇਹ ਗੱਲ ਤਰਾਜ ਕੇ ਅਗੇ ਬਸ ਮੈਨੂੰ ਇਹ ਕ ਸਕੂਲ ਤੇ ਮੇਰੇ ਬੱਚੇ ਵੀ ਤੇ ਇੱਥੇ ਪੜਦੇ ਆ ਇਹ ਮੈਂ ਸਕੂਲ ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਤਰਾਜ ਕੇ ਕੋਈ ਨਹੀਂ ਆ ਬਸ ਇਹ ਹੀ ਆ ਕਿ ਜਿੰਨੇ ਵੀ ਇੱਥੇ ਕਾਲੇਤੰਦੇ ਹੋ ਜਾਂ ਸਾਰੇ ਇੱਥੇ ਲੱਖ ਜਾਂਦੇ ਉਹ ਵੇਖੋ ਇਹ ਬਿਲਡਿੰਗ ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਨੀ ਉਹ ਬਿਲਡਿੰਗ ਤੁਸੀਂ ਆਪ ਹੀ ਚਾਹਤੀ ਮਾਰ ਸਕਦੇ ਹੱਥ ਤੇ ਲਿਖ ਕੇ ਲੈ ਜਾਂਦੀ ਹਾਂ ਮੈਂ ਲਿਖਿਆ ਜਿੰਨੇ ਵੀ ਰੇਤ ਬੱਜਰੀ ਦੇ ਮੈਂ ਚੈੱਕ ਪਰਦੀ ਰਹੀ ਆ ਚੈੱਕ ਤੇ ਸੈਨ ਹੁੰਦੇ ਰਹੇ ਬਸ ਪੈਸੇ ਲੈ ਕੇ ਖੜਦੇ ਰਹੇ ਪੈਸੇ ਵੀ ਅੱਜ ਇੰਨੇ ਦਾ ਚੈੱਕ ਅਸੀਂ ਭਰ ਦਿੱਤਾ ਚਲੋ ਵੀ ਜ਼ਰੂਰੀ ਸੀ ਤੁਹਾਡੇ ਇਹ ਵੀ ਜ਼ਰੂਰੀ ਹੈ ਮੈਨੂੰ ਆਪਣੇ ਅੱਜ ਮੈਨੂੰ ਮਤਲਬ ਕਿ ਵੇਖੋ ਸਾਰੇ ਮੇਰੇ ਪਿੰਡ ਦੇ ਵਾਸੀ ਆ ਮੈਨੂੰ ਅੱਜ ਲੋੜ ਵਾ ਪਲਕੇ ਮੇਰੇ ਤੇ ਇਹ ਵੀ ਇੰਜਾਮ ਲਾ ਸਕਦੇ ਆ ਕਿ ਮਤਲਬ ਇਹਨਾਂ ਨੇ ਪੈਸੇ ਖਾਦੇ ਆ ਜੇ ਮੇਰੇ ਕੋਲ ਅੱਜ ਸਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਪੀ ਲੈ ਕੇ ਖੜਦੀ ਮੈਂ ਲੈ ਕੇ ਖੜਦੀ ਆ ਤਾਂ ਮੈਂ ਮਤਲਬ ਅੱਜ ਮੈਂ ਸਚਾਈ ਦੱਸ ਸਕਦੀ ਆ ਕਿ ਇਹਨੇ ਦੀ ਰੇਤ ਆਈ ਇਹਨੇ ਦੀ ਬਜਰੀ ਆਈ ਇਹਨੇ ਦਾ ਸੀਮੈਂਟ ਆਇਆ ਇੰਨੀਆਂ ਤੇ ਦਿਹਾੜੀਆਂ ਲੱਗੀਆਂ ਇਹਨੇ ਮਜ਼ਦੂਰੀ ਇਨੇ ਇੱਥੇ ਮੈਂ ਮਿਸਤਰੀ ਲੱਗੇ ਹਾਂ ਜੀ ਪੰਚਾਇਤ ਨੇ ਤਾਂ ਪੁੱਛਣਾ ਵਾ ਇਨੇ ਮਿਸਤਰੀ ਲੱਗੇ ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ ਹਾਂ ਜੀ ਕਿਰਨ ਵਾਲਾ ਐਡਮਿਸ਼ਨ ਸਰਕਾਰੀ ਹਾਈ ਸਕੂਲ ਜੋਹਲ ਹੁੰਦਾ ਤੁਹਾਡੇ ਖਿਲਾਫ ਪ੍ਰੋਟੈਸਟ ਹੋ ਰਿਹਾ ਕਿ ਤੁਸੀਂ ਨਕਲੀ ਸਰਟੀਫਿਕੇਟ ਬਣਾ ਕੇ ਆਪਣੇ ਬੱਚੇ ਦਾ ਵਜੀਫਾ ਲੈ ਰਹੇ ਕੀ ਸੱਚ ਹੈ ਜੀ ਹਾਂ ਜੀ ਸਰ ਇਸ ਚੀਜ਼ ਨੂੰ ਮੈਂ ਐਗਰੀ ਕਰਦੀ ਆ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜੀਫਾ ਅਪਲਾਈ ਕੀਤਾ ਗਿਆ ਸਾਨੂੰ ਗਵਰਨਮੈਂਟ ਵੱਲੋਂ ਬਹੁਤ ਪ੍ਰੈਸ਼ਰ ਸੀ ਅ ਪਿਛੇ 80 ਬੱਚਿਆਂ ਦਾ ਅਸੀਂ ਵਜੀਫਾ ਅਪਲਾਈ ਕੀਤਾ ਸੀ 23 ਬੱਚੇ ਸੀ ਜਿਨ੍ਹਾਂ ਦੇ ਵਿੱਚ ਮੇਰੀ ਬੇਟੀ ਵੀ ਪੜਦੀ ਹੈ ਔਰ ਕੋਈ ਵੀ ਅਧਿਆਪਕ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਨਹੀਂ ਲਗਾਉਂਦਾ ਮੈਂ ਉਹਨੂੰ ਸਰਕਾਰੀ ਸਕੂਲ 'ਚ ਦਾਖਲ ਕਰਵਾਇਆ ਕਿਉਂਕਿ ਮੇਰੀ ਮੈਂ ਬੈਨੀਫਿਟ ਲੈ ਲਈ ਉਹਨੂੰ ਦਾਖਲ ਲਈ ਸੀ ਕਰਵਾਇਆ ਕਿਉਂਕਿ ਮੇਰੀ ਇਨਰੋਲਮੈਂਟ ਸਕੂਲ ਦੀ ਵਧੀ ਸੀ ਔਰ ਉਹਦੇ ਲਈ ਮੈਨੂੰ ਅਵਾਰਡ ਦਿੱਤਾ ਜਾਣਾ ਸੀ ਤੇ ਮੇਰਾ ਇੱਕ ਬੱਚਾ ਕਰਦਾ ਸੀ ਇਸ ਕਰਕੇ ਮੈਂ ਆਪਣੀ ਬੱਚੀ ਨੂੰ 8ਵੀਂ ਵਿੱਚ ਇੱਥੇ ਦਾਖਲ ਕਰਵਾ ਦਿੱਤਾ ਔਰ 8ਵੀਂ ਤੋਂ ਲੈ ਕੇ 10ਵੀਂ ਤੱਕ ਇੱਥੇ ਹੀ ਪੜੇ। ਔਰ ਜੇਕਰ ਮੇਰੇ ਕੋਲ ਗਲਤੀ ਹੋਈ ਸੀ ਇਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਮੈਨੂੰ ਕਹਿੰਦੇ ਕਿ ਮੈਡਮ ਤੁਹਾਡੇ ਕੋਲ ਵਜੀਫਾ ਜਿਹੜਾ ਬੱਚੀ ਦਾ ਅਪਲਾਈ ਹੋਇਆ ਗਲਤ ਹੋ ਰਿਹਾ ਹੈ ਇਹ ਨਾ ਕਰੋ। ਇਹਨਾਂ ਨੇ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ ਐਫਆਰਆਈਓ ਦੀ ਕਰਵਾਈ ਔਰ ਉਹਦੇ ਖਿਲਾਫ ਮੈਂ ਵੀ ਐਫਆਰਆਈ ਕਰਵਾਈ ਕਿ ਇਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕਿਉਂ ਕੀਤਾ? ਅ ਇਹ ਰਿਕਾਰਡ ਜਿੰਦਰ ਸਿੰਘ ਨੇ ਚੋਰੀ ਕੀਤਾ ਔਰ ਤਜਿੰਦਰ ਸਿੰਘ ਨੇ ਹੀ ਜਿਹੜੀ ਐਫ ਆਈ ਆਰ ਆਈ ਆ ਉਹ ਕਰਵਾਈ ਸੀ ਡੀ ਸੀ ਡੀ ਐਸ ਪੀ ਗੁਰਦਾਸਪੁਰ ਮੈਮ ਤੁਸੀਂ ਕਹਿਆ ਕਿ ਮੇਰੇ ਕੋਲ ਗਲਤੀ ਨਾਲ ਹੋ ਗਿਆ ਹਾਂਜੀ ਸਿੱਕਰ ਪੁਟੜ ਪੋਸਟ ਤੇ ਤੁਸੀਂ ਬੈਠੇ ਹੋਏ ਹੋ ਜਿੰਮੇਵਾਰੀ ਵਾਲੀ ਪੋਸਟ ਆ ਇੰਨੇ ਸਕੂਲ ਦੇ ਬੱਚਿਆਂ ਨੂੰ ਤੁਸੀਂ ਸੰਭਾਲਦੇ ਹੋ ਫਿਰ ਤੁਹਾਡੇ ਤੋਂ ਕਿਉਂ ਇਹ ਗਲਤੀ ਹੋਈ ਸਰ ਮੈਂ ਇੱਕ ਇਨਸਾਨ ਆ ਮੇਰੇ ਕੋਲ ਵੀ ਗਲਤੀ ਹੋ ਸਕਦੀ ਔਰ ਮੈਂ ਆਪਣੀ ਗਲਤੀ ਨੂੰ ਐਗਰੀ ਵੀ ਕਰ ਰਹੀ ਆ ਔਰ ਸਰ ਜੇ ਮੇਰੇ ਕੋਲ ਗਲਤੀ ਹੋਈ ਤੇ ਮੈਂ ਇਹਨੂੰ ਇੰਪਰੂਵ ਵੀ ਕੀਤਾ ਮੈਂ ਆਪਣੀ ਬੇਟੀ ਦਾ ਖਾਤਾ ক্লোਜ਼ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਹੋਣ ਆਇਆ ਤੇ ਨਾ ਹੀ ਅੱਗੋਂ ਆਏਗਾ ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਿਆ ਸੀ ਉਹਦਾ ਪਾਪਾ ਦਾ ਉਹ ਵੀ ਮੈਂ ਰੱਦ ਕਰਵਾ ਦਿੱਤਾ ਇਸ ਚੀਜ਼ ਦਾ ਨਹੀਂ ਸੀ ਪਤਾ ਕਿ ਇਸ ਚੀਜ਼ ਇਹਨਾਂ ਨੇ ਮੇਰੀ ਨੈਗੇਟਿਵਿਟੀ ਨੂੰ ਇਦਾਂ ਮੇਰੀ ਗਲਤੀ ਨੂੰ ਇਹਨਾਂ ਨੇ ਮੇਰਾ ਨੈਗੇਟਿਵ ਪੁਆਇੰਟ ਬਣਾ ਦੇਣਾ ਔਰ ਸਰ ਦੇਖੋ ਜੇਕਰ ਇਹਨਾਂ ਨੂੰ ਇਦਾਂ ਲੱਗਿਆ ਕਿ ਮੇਰੇ ਕੋਲ ਗਲਤੀ ਹੋਈ ਹੈ ਮੈਂ ਆਪਣੀ ਗਲਤੀ ਨੂੰ ਵੀ ਕੰਫੈਸ ਕਰ ਰਹੀ ਆ कोरोना ਨੇ ਜਿਹੜੀ ਰਿਪੋਰਟ ਕੀਤੀ ਰਿਪੋਰਟ ਵੀ ਮੇਰੇ ਕੋਲ ਆ ਗਈ ਹੋਈ ਆ ਉਹਨਾਂ ਨੇ ਵੀ ਇਹਨਾਂ ਨੂੰ ਸਿਫਾਰਿਸ਼ ਕੀਤੀ ਕਿ ਦਾਖਲ ਦਫਤਰ ਕਰਨ ਦੀ ਰਿਪੋਰਟ ਕੀਤੀ ਜਾਵੇ ਸਰ ਮੇਰੇ ਕੋਲ ਗਲਤੀ ਹੋਈ ਮੈਂ ਮੰਦੀ ਆ ਠੀਕ ਹੈ ਔਰ ਕੋਈ ਵੀ ਬੱਚਾ ਮੈਂ ਵਜੀਫੇ ਤੋਂ ਵੰਜਾ ਨਹੀਂ ਰਹਿਣ ਦਿੰਦੀ ਮੇਰਾ ਕਹ ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਦੀ ਗਲਤੀ ਨਾਲ ਜਿਹੜੇ ਲੋੜਵੰਦ ਬੱਚੇ ਨੇ ਜਿਨ੍ਹਾਂ ਨੂੰ ਵਜੀਫਾ ਚਾਹੀਦਾ ਹੁੰਦਾ ਉਹਨਾਂ ਦਾ ਹੱਕ ਕਿਤੇ ਨਾ ਕਿਤੇ ਮਾਰਿਆ ਜਾਂਦਾ ਸਰ ਮੈਂ ਕਿਸੇ ਬੱਚੇ ਦਾ ਹੱਕ ਨਾ ਕਦੀ ਮਾਰਿਆ ਨਾ ਮਾਰਾਂਗੀ ਔਰ ਨਾ ਹੀ ਮਾਰਨ ਦਵਾਂਗੀ ਵਜੀਫਾ ਸਰ ਉਹਦਾ 9th ਕਲਾਸ ਵਿੱਚ ਆਇਆ ਸੀ 3500 ਰੁਪਿਆ ਉਹ ਵੀ ਉਦੋਂ ਉਹਦਾ ਇਨਕਮ ਸਰਟੀਫਿਕੇਟ 베ਸਡ ਨਹੀਂ ਸੀ ਹੈਗਾ ਮੈਂ ਇਹ ਵੀ ਕਿਹਾ ਕਿ ਜੇਕਰ ਹੈ ਇਹ ਚੀਜ਼ ਹੋਈ ਹੈ ਤਾਂ 3500 ਰੁਪਿਆ ਉਹ ਵੀ ਉਹਨਾਂ ਨੂੰ ਰਿਵਰਟ ਕਰ ਦਿੱਤਾ ਜਾਏਗਾ ਹੁਣ ਜਿਹੜਾ ਵਜੀਫਾ ਆਣਾ ਸੀ ਉਹ ਨਹੀਂ ਆਇਆ ਕਿਉਂਕਿ ਉਹਦਾ ਮੈਂ ਖਾਤਾ ਜਿਹੜਾ ক্লোਜ਼ ਕਰਵਾ ਦਿੱਤਾ ਤਦ ਇਹਨੂੰ ਮੈਂ ਇਹੀ ਕਹਿਣਾ ਚਾਹਦਾ ਚਾਹਦਿਆਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ ਉਹਨਾਂ ਸਾਰਿਆਂ ਦੇ ਵਜੀਫੇ ਅਪਲਾਈ ਕੀਤੇ ਆ ਵਜੀਫਾ ਸਰਕਾਰ ਦਾ ਦੇਣਾ ਕੰਮ ਹੈ ਮੇਰਾ ਕੰਮ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਣਾ ਔਰ ਜੋ ਉਹਨਾਂ ਦੀ ਲੋੜ ਹੈ ਉਹਨਾਂ ਨੂੰ ਪੂਰੀਆ ਕਰਵਾਣਾ ਔਰ ਕਾਫੀ ਬੱਚਿਆਂ ਦਾ ਵਜੀਫਾ ਆਇਆ ਵੀ ਹੈ ਔਰ ਅੱਜ ਕੱਲ ਮੇਰੀ ਬੇਟੀ ਦੀ ਮੇਰੀ ਬੇਟੀ ਦਾ ਵਜੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤਾਂ ਨਾਲ ਇਹਦਾ ਕਦੀ ਵੀ ਮਿਸਯੂਜ਼ ਕੀਤਾ ਜਾਏਗਾ ਹਾਂਜੀ ਮੇਰੀ ਵੀ ਇਹਦੇ ਲਈ ਕਾਲ ਸੁਣ ਜਾਏ ਜੀ ਜੀ ਹਾਂਜੀ ਸਰ ਇਹਨਾਂ ਨੇ ਜੀਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਿਆ ਕਿ ਮੈਡਮ ਦਾ ਵੀਕ ਪੁਆਇੰਟ ਹੈ ਇਹਨੂੰ ਹਾਈਲਾਈਟ ਕੀਤਾ ਜਾਵੇ ਸਰ ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ ਬੱਚਿਆਂ ਨੂੰ ਨਕਲ ਕਰਵਾਓ ਕਿ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਣਾ ਅਸੀਂ ਇੱਥੇ ਨਕਲ ਕਰਵਾਉਣ ਲਈ ਇੰਨੀ-ਨੀ ਤਨਖਾਹ ਨਹੀਂ ਲੈ ਰਹੇ ਅਸੀਂ ਬੱਚਿਆਂ ਨੂੰ ਪੜਾਣਾ ਅਸੀਂ ਬੱਚਿਆਂ ਦਾ ਫਿਊਚਰ ਬਣਾਣਾ ਜਦੋਂ ਇਹ ਆਪ ਗਲਤੀਆਂ ਕਰਦੇ ਆ ਤੇਜਿੰਦਰ ਸਿੰਘ ਲੇਰ ਸੈਂਟਰ 'ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ ਬੱਚਾ ਦੀ ਨਕਲ ਕਰਵਾਓ ਇਸੇ ਗੱਲ ਦੇ ਵਿੱਚ हां सर मेन मुद्दा यही है मेन मुद्दा यही है मेन कारण यही है कि मैं किसी भी सेंटर ਦੇ ਵਿੱਚ ਨਕਲ ਨਹੀਂ ਹੋਣ ਦਿੰਦੀ 나 ਮੈਨੂੰ ਪਸੰਦੀ ਇਹ ਚੀਜ਼ ਕਿਉਂਕਿ ਸਾਡਾ ਕੰਮ ਹੈ ਬੱਚਿਆਂ ਨੂੰ ਪੜਾਉਣਾ ਉਹਨਾਂ ਨੂੰ ਮਿੱਠਾ ਜ਼ਹਿਰ ਨਹੀਂ ਦੇਣਾ ਇਹ ਫਿਰ ਬਾਅਦ ਦੇ ਵਿੱਚ ਮੈਨੂੰ बार-बार ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਹਰਾਸ ਕਰਦੇ ਰਹਿੰਦੇ ਆ ਮੈਂ ਇਹਨਾਂ ਦੇ ਅਸਰ ਕੋਰਟ ਕੇਸ ਵੀ ਕੀਤਾ ਹੋਇਆ ਮੈਂ ਇਹਨਾਂ ਤੇ ਐਫ ਆਰ ਵੀ ਕੀਤੀ ਹੋਈ ਹੈ ਮੈਂ ਇਹਨਾਂ ਨੂੰ ਇਹ ਚਾਰ ਬੰਦੇ ਆ ਸਰਪਿੰਡ ਦੇ ਵਿੱਚ ਤੇਜਿੰਦਰ ਸਿੰਘ ਗੁਰਦੇਵ لال ਸੁਖਵਿੰਦਰ ਸਿੰਘ ਤੇ ਰਾਮ ਸਿੰਘ ਇਹ ਚਾਰ ਬੰਦੇ ਆ ਇੱਕ ਜਿਹੜੇ ਦੋ ਤਿੰਨ ਇਹਨਾਂ ਨੇ ਹੋਰ ਆਪਣੇ ਨਾਲ ਰਲਾਏ ਹੋਇਆ ਉਹ ਹੈਗੇ ਚਕਵੇਂ ਚੁੱਲੇ ਉਹਨਾਂ ਨੇ ਮੈਨੂੰ ਵੀ ਕਿਹਾ ਸੀ ਮੈਡਮ ਜਦੋਂ ਤੁਸੀਂ ਇਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ ਅਸੀਂ ਸਾਈਨ ਕਰਾਂਗੇ ਹੁਣ ਇਹਨਾਂ ਨੇ ਕੰਪਲੇਂਟ ਕੀਤੀ ਇਹਨਾਂ ਨੇ ਸਾਈਨ ਕਰ ਦਿੱਤੇ ਮੈਂ 9 ਬੰਦੇ ਆ ਜਿਨ੍ਹਾਂ ਦੇ ਖਿਲਾਫ ਕੋਰਟ ਕੇਸ ਕੀਤਾ ਹੋਇਆ ਔਰ ਵਿੱਚੀ ਪ੍ਰਵੀਨ ਜਿਹੜੀ ਚੇਅਰਮੈਨ ਉਹ ਸਾਰੀ ਜਿਹੜੀ ਲੀਕੇਜ ਐ ਸਕੂਲ ਦੀ ਉਹਨਾਂ ਤੱਕ ਕਰਦੀ ਆ ਉਹ ਹੱਥ ਤੇ ਲਿਖ ਕੇ ਲੈ ਜਾਂਦੀ ਐ ਘਰ ਉਹਨੇ ਕਾਪੀ ਲਗਾਈ ਹੋਈ ਐ ਉਹ ਕਾਪੀ ਇਹਨਾਂ ਅਗੇ ਕਰ ਦਿੰਦੀ ਐ ਉਹਦੇ ਬੇਸ ਤੇ ਕੰਪਲੀਟਾ ਕਰਦੇ ਆ ਮੈਂ ਸੱਚੀ ਹਾਂ ਰਵਾਂਗੀ ਔਰ ਇਹਨਾਂ ਦੇ ਨਾਲ ਐਤੈ ਹੀ ਲੜਦੀ ਰਾਂ